ਆਹ ਦੇਖੋ ਜੀ, ਆਹ ਇਹਦਾ ਵੱਡਾ ਭਰਾ ਹੈ ਮੁੰਡੇ ਦਾ ਮਾਰਨ ਵਾਲਾ। ਆਹ ਮੁੰਡਾ ਕਹਿੰਦਾ ਮੇਰੀ ਪੱਗ ਲਾਂਦੀ ਆ, ਤੁਸੀਂ ਮੂਵੀ ਦੇਖੋ। ਤੇ ਉਹ ਮੁੰਡੇ ਜਾ ਰਹੇ ਆ, ਸਾਰੇ ਲੜਾਈ ਦੇ ਵਿੱਚ ਨੇ। ਆ ਜਾ ਰਿਹਾ ਉਹ ਪੱਗ ਵਾਲਾ ਦੇ ਸ਼ਰਟ ਵਾਲਾ ਵੀ। ਆ ਸਾਰੇ ਮੁੰਡੇ ਮਾਰਨ ਦੇ ਵਿੱਚ ਨੇ ਮੇਰੇ ਪੁੱਤ ਨੂੰ।
ਉਧਰ ਆਇਆ।
ਚਾਰ ਹੇਠਾਂ ਹੋ ਗਿਆ ਮੁੰਡਿਆਂ ਦੀਆਂ, ਚਾਰ ਹੇਠਾਂ। ਮੇਰੇ ਮੁੰਡੇ ਨੇ ਦੱਸਿਆ ਨਹੀਂ। ਅੱਜ ਮੇਰੇ ਮੁੰਡੇ ਤੇ ਬਾਹਲੀ ਸੱਟਾਂ ਮਾਰੀਆਂ ਤਾਂ ਮੇਰਾ ਮੁੰਡਾ ਮੈਨੂੰ ਘਰੋਂ ਲੈ ਕੇ ਟੈਂਪੂ 'ਚ ਪਾ ਕੇ ਕਿਸੇ ਨੇ ਭੇਜਿਆ, ਮੈਂ ਉੱਥੋਂ ਲੈ ਕੇ ਸਿਵਲ ਹਸਪਤਾਲ ਪਹੁੰਚੀ।
ਇਹ ਉਸ ਚੱਕ ਕੇ ਲਿਆਓ।
ਗੱਲ ਵੀਰੇ, ਮੈਂ ਅੱਜ ਟਿਊਸ਼ਨ ਗਿਆ ਸੀਗਾ, ਠੀਕ ਆ। ਟਿਊਸ਼ਨ ਤੋਂ ਬਾਅਦ ਨਾ ਇਹਨਾਂ ਦੀ ਕਲਾਸ ਦਾ ਮੁੰਡਾ ਮਿਲ ਗਿਆ, ਉਹਦੇ ਨਾਲ ਮੇਰੀ ਗੱਲ ਹੋ ਰਹੀ ਸੀਗੀ, ਠੀਕ ਆ। ਉਹਦੇ ਨਾਲ ਹੀ ਨਾ ਇਹਦਾ ਭਰਾ ਤਿੰਨ ਚਾਰ ਮੁੰਡੇ ਲੈ ਕੇ ਆਇਆ, ਉਹਨੇ ਮੇਰੇ ਆਉਂਦੇ ਹੀ ਮਾਰਨੀਆਂ ਸਟਾਰਟ ਕਰਤੀਆਂ। ਉਹ ਤੋਂ ਬਾਅਦ ਇਹਨਾਂ ਨੇ ਮੇਰੇ ਮਾਰੀਆਂ। ਉਹ ਤੋਂ ਬਾਅਦ ਮੈਂ ਆਪਣੇ ਘਰੇ ਚੱਲ ਗਿਆ। ਮੈਂ ਟੀ ਸ਼ਰਟ ਦੂਜੀ ਪਾ ਕੇ, ਆਹ ਵਾਲੀ ਪਾ ਕੇ ਅਤੇ ਕੈਫੇ ਦੇ ਵਿੱਚੋਂ ਵੀਡੀਓ ਕਢਾਉਣ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਨਾ ਈਸਾ ਨਗਰੀ ਵਾਲੀ ਸਾਈਡ ਪੈਟਰੋਲ ਪੰਪ ਦੇ ਅੱਗੇ ਨਾ ਚਿਲਡਰਨ ਰੋਡ, ਚਿਲਡਰਨ ਪਾਰਕ ਹੈਗਾ, ਉਹਦੇ ਕੋਲ ਨਾ 25 ਤੇ ਮੁੰਡਿਆਂ ਦੇ ਨਾ ਖੜ੍ਹੇ ਹੋਏ ਸੀ ਇਹਦੇ ਭਰਾ। ਆਉਂਦੇ ਮੇਰੇ ਕੜੇ ਕੂੜੇ, ਕਿਰਪਾਨਾਂ ਸਭ ਕੁਛ ਮਾਰਨੀਆਂ ਸਟਾਰਟ ਕਰਤੀਆਂ।
ਕਾਰਨ ਕੀ ਰਿਹਾ ਇਸ
ਵੀਰੇ, ਇਹਨਾਂ ਨੂੰ ਹੀ ਪਤਾ, ਪਤਾ ਨਹੀਂ ਕੀ ਕਾਰਨ ਆ।
ਤੇ ਤੇਜ਼ ਹਥਿਆਰ ਵੀ ਸੀ?
ਪਹਿਲਾਂ ਮੇਰੀ, ਹਾਂਜੀ, ਪਹਿਲਾਂ ਮੇਰੀ ਸਕੂਲ 'ਚ ਹੋਈ ਸੀ। ਸਕੂਲ 'ਚ ਮੈਡਮ ਨੇ ਗੱਲ ਸੋਲਵ ਕਰਾ ਤੀ, ਕਹਿੰਦੀ ਨਾ ਤੂੰ ਉਹਦੇ ਵੱਲ ਦੇਖਣਾ, ਨਾ ਮੈਂ ਉਹਦੇ ਵੱਲ ਦੇਖਣਾ, ਠੀਕ ਆ ਵੀਰੇ। ਆਪਣੀ ਗੱਲ ਖਤਮ ਹੋ ਗਈ। ਮੈਂ ਉਹਦੇ ਬਾਅਦ ਨਾ ਟਿਊਸ਼ਨ ਤੋਂ ਬਾਹਰ ਨਿਕਲਿਆ, ਜਿੱਦਾਂ ਹੀ ਇਹਦੀ ਕਲਾਸ ਦਾ ਮੁੰਡਾ ਮਿਲਿਆ, ਉਹਦੇ ਨਾਲ ਮੇਰੀ ਗੱਲ ਹੋ ਰਹੀ ਅਤੇ ਤਿੰਨ ਮੁੰਡੇ ਆਉਂਦੇ ਨੇ, ਮੇਰੇ ਮਾਰਨੀ ਸਟਾਰਟ ਕਰਤੀਆਂ।
ਹਥਿਆਰ ਕੀ ਸੀ ਇਹਨਾਂ ਕੋਲ?
ਖੰਡੇ ਖੁੰਡੇ ਦੇ ਕੜੇ ਕੂੜੇ ਪਾਏ ਹੋਏ ਸੀ ਵੀਰੇ ਉਹਨਾਂ ਨੇ ਬਹੁਤ।
ਕਿੰਨੇ ਵਿਅਕਤੀ ਸੀਗੇ, ਕਿੰਨੇ ਮੁੰਡੇ?
ਜਦੋਂ ਪਹਿਲਾਂ ਮੇਰੇ ਨਾਲ ਵਾਰਦਾਤ ਕੀਤੀਆਂ, ਉਦੋਂ ਤਾਂ ਤਿੰਨ ਚਾਰ ਜਣੇ ਸੀਗੇ, ਉਹ ਤੋਂ ਬਾਅਦ 25-30 ਜਣੇ ਹੋਰ ਸੀਗੇ। ਉਹ ਤੋਂ ਬਾਅਦ ਮੈਂ ਵੀਡੀਓ ਕਢਾਉਣ ਜਾ ਰਿਹਾ ਸੀਗਾ ਵੀਰੇ। ਹੁਣ ਬੰਦਾ ਕੋਈ ਸਕੂਲ 'ਚ ਲੱਗੇਗਾ, ਹੁਣ ਇੱਦਾਂ ਦੀ ਵਾਰਦਾਤ ਹੋਣ ਲੱਗੀ ਆ, ਪ੍ਰਸ਼ਾਸਨ ਕੀ ਕਰੇਗਾ ਫਿਰ ਦੱਸੋ?
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੇਰੀ ਮੰਗ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ।
ਕਿਹੜੀ ਕਿਹੜੀ ਕਲਾਸ ਪੜ੍ਹਦੇ ਹੋ ਜੀ?
ਮੈਂ ਵੀਰੇ ਪਲੱਸ 1 'ਚ ਪੜ੍ਹਦਾ ਵਾਂ।
ਇਸ ਤੋਂ ਪਹਿਲਾਂ ਵੀ ਤੁਹਾਡੀ ਲੜਾਈ ਹੋਈ ਸੀ ਇਹਨਾਂ ਨਾਲ ਕਦੇ?
ਮੇਰੀ ਇਸ ਤੋਂ ਪਹਿਲਾਂ ਵੀ ਹੋਈ ਸੀ, ਫਿਰ ਪ੍ਰਿੰਸੀਪਲ ਮੈਡਮ ਨੇ ਮੇਰੀ ਗੱਲ ਸੋਲਵ ਕਰਾ ਦਿੱਤੀ ਸੀਗੀ ਅਤੇ ਉਹ ਤੋਂ ਬਾਅਦ ਕਹਿੰਦੀ ਮੈਡਮ ਨਾ ਤੂੰ ਇਹਦੇ ਵੱਲ ਦੇਖਣਾ, ਨਾ ਮੈਂ ਉਹਦੇ ਵੱਲ ਦੇਖਣਾ।
ਅੱਛਾ।
ਵੀਰੇ, ਆਪਾਂ ਉਹ ਤੋਂ ਬਾਅਦ ਨਾ ਇਹਨਾਂ ਵੱਲ ਦੇਖਿਆ, ਨਾ ਮੈਂ ਉਹਨਾਂ ਵੱਲ ਦੇਖਿਆ, ਠੀਕ ਆ ਵੀਰੇ।
ਅੱਛਾ, ਫਿਰ ਅੱਜ ਕੀ ਗੱਲ ਹੋਈ?
ਅੱਜ ਵੀਰੇ ਮੈਂ ਟਿਊਸ਼ਨ ਤੋਂ ਜਿੱਦਾਂ ਹੀ ਨਿਕਲਿਆ ਸੀਗਾ ਨਾ, ਅਤੇ ਇਹਦੀ ਕਲਾਸ ਦਾ ਮੁੰਡਾ ਨਾ ਤਾਜ ਟੇਲਰ ਹੈਗਾ ਤਾਂ ਈਸਾ ਨਗਰੀ ਦੇ ਕੋਲ, ਉਹਦੇ ਨਾਲ ਮੈਂ ਗੱਲ ਕਰ ਰਿਹਾ ਸੀਗਾ, ਠੀਕ ਆ।
ਅੱਛਾ।
ਇਹਦਾ ਭਰਾ ਪਿੱਛੋਂ ਆਇਆ, ਤਿੰਨ ਮੁੰਡੇ ਲੈ ਕੇ ਆਉਂਦੇ ਮੈਨੂੰ ਬਾਈਕ ਤੋਂ ਉਤਾਰ ਲਿਆ।
ਲੜਾਈ ਦਾ ਕਾਰਨ ਇਹ ਆ ਰਿਹਾ ਕਿ ਮੈਂ ਖਲੋਤਾ ਹੋਇਆ ਸੀ ਜੀ ਅਤੇ ਪਿੱਛੋਂ ਆ ਕੇ ਭੱਜਦਾ ਆਇਆ, ਇਹਨੇ ਆ ਕੇ ਮੇਰੇ ਮਾਰਨ ਲੱਗ ਗਿਆ ਅਤੇ ਪੱਗ ਮੇਰੀ ਲੱਥ ਗਈ ਅਤੇ ਮੇਰੀ ਪੱਗ ਲੱਥੀ ਅਤੇ ਮੈਂ ਆਪਣਾ ਥੱਲੇ ਡਿੱਗ ਗਿਆ ਸੀ ਅਤੇ ਮੈਂ ਵਾਲ ਬੰਨੇ, ਵਾਲ ਬੰਨੇ ਤਾਂ ਫਿਰ ਉਸ ਤੋਂ ਬਾਅਦ ਮੈਂ ਆਪਣਾ ਵਾਲ ਬੰਨ੍ਹਦਾ ਪਿਆ ਸੀ। ਦੂਜੇ ਮੁੰਡੇ ਦੇਖ ਕੇ ਆ ਗਏ ਕਿ ਇਹਦੀ ਸਰਦਾਰ ਮੁੰਡੇ ਦੀ ਪੱਗ ਲਾਹਤੀ ਇਹਨਾਂ ਨੇ, ਉਹਨਾਂ ਨੇ ਆ ਕੇ ਇਹਦੇ ਮਾਰਨ ਲੱਗ ਗਏ।
ਨਹੀਂ, ਵਜ੍ਹਾ ਕੀ ਸੀ ਲੜਾਈ ਦੀ?
ਲੜਾਈ ਦੀ ਵਜ੍ਹਾ ਇਹ ਸੀ ਜੀ ਕਿ ਇਹ ਸਕੂਲੇ ਵੀ ਇਹ ਗੱਲ ਹੋਈ ਸੀ, ਘੂਰਾ ਵੱਟੀ ਹੋਈ ਅਤੇ ਇਹਨੇ ਸਕੂਲੇ ਵੀ ਲੜਿਆ। ਸਕੂਲੇ ਪ੍ਰਿੰਸੀਪਲ ਮੈਡਮ ਨੇ ਮਨਾ ਕਰਤਾ ਕਿ ਆਪਾਂ ਬਾਹਰ ਜਾ ਕੇ ਨਹੀਂ ਲੜਨਾ। ਸਕੂਲੇ ਸਮਝੌਤਾ ਹੋ ਗਿਆ ਸੀ। ਬਾਹਰ ਆ ਕੇ ਇਹਨੇ ਫਿਰ ਅੱਜ ਮੈਂ ਖਲੋਤਾ ਹੋਇਆ ਸੀ, ਇਹਨੇ ਪਿੱਛੋਂ ਆ ਕੇ ਮੇਰੀ ਪੱਗ ਇਹ ਮਾਰਨ ਲੱਗ ਗਿਆ ਜੀ। ਪੱਗ ਇਹ ਮਾਰਨ ਲੱਗ ਗਿਆ ਅਤੇ ਪੱਗ ਲੱਥ ਗਈ ਮੇਰੀ ਅਤੇ ਦੂਜੇ ਮੁੰਡੇ ਵੇਖ ਕੇ, ਸਰਦਾਰ ਨੂੰ ਵੇਖ ਕੇ ਕਿ ਇਹਦੀ ਪੱਗ ਲਾਹਤੀ, ਉਹ ਆ ਕੇ ਇਹਨੂੰ ਮਾਰਨ ਲੱਗ ਗਏ।
ਤੇ ਇਹ ਕਹਿੰਦੇ ਕਿ 20-25 ਮੁੰਡੇ ਤੁਸੀਂ ਬੁਲਾਏ ਸੀਗੇ, ਤੇਜ਼ਧਾਰ ਹਥਿਆਰ ਸੀਗੇ।
ਨਹੀਂ ਨਹੀਂ, ਉਹ ਗੱਲ ਨਹੀਂ,
20-25 ਮੁੰਡੇ ਕੋਈ ਨਹੀਂ ਆਏ, ਨਾ ਹਥਿਆਰ ਕਿਸੇ ਕੋਲ ਸੀ ਅਤੇ ਮੈਂ ਇਕੱਲਾ ਹੀ ਸੀ, ਠੀਕ ਹੈ।
ਇਹ ਇਕੱਲਾ ਹੀ ਸੀ ਜੀ। ਤੇ ਇਹਦੇ ਬਲੇਡ
ਅਤੇ
ਇੱਕ ਮਿੰਟ ਯਾਰ।
ਬਲੂਡ ਵੀ ਮਾਰੇ ਆ ਜੀ, ਦੇਖੋ।
ਮੈਂ ਆਪਣਾ ਟਿਊਸ਼ਨ ਤੋਂ ਆ ਰਿਹਾ ਸੀ ਜੀ, ਆ ਕੇ ਖਲੋਤਾ ਸੀ ਗੁਬਾਰੇ ਅਤੇ ਕਿਸੇ ਕੋਲ ਖਲੋਤਾ ਹੋਇਆ ਸੀ, ਖਲੋਤਾ ਹੋਇਆ ਸੀ ਅਤੇ ਆਪਣਾ ਮੇਰੀ ਇਹਨੇ ਆ ਕੇ ਪਿੱਛੋਂ ਮਾਰਨ ਲੱਗ ਗਿਆ। ਕੋਈ 20-25 ਮੁੰਡੇ ਨਹੀਂ ਹੈਗੇ ਸੀ, ਆ ਕੇ ਮੈਨੂੰ ਮਾਰਨ ਲੱਗ ਗਿਆ ਤੇ ਦੂਜੇ ਮੁੰਡੇ ਵੇਖ ਕੇ ਆ ਗਏ ਕਿ ਹਾਂ ਸਰਦਾਰ ਮੁੰਡੇ ਦੀ ਪੱਗ ਲਾਤੀ, ਤਾਂ ਉਹ ਆ ਕੇ ਇਹਨੂੰ ਮਾਰਨ ਲੱਗ ਗਏ।
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਚਾਰ ਵਾਰ ਪਹਿਲਾਂ ਵੀ ਕੁੱਟਮਾਰ ਕਰਤੀ। ਮੇਰੇ ਕਾਕੇ ਨੇ ਨਹੀਂ ਦੱਸਿਆ ਵੀ ਅਸੀਂ ਇੱਕ ਸਕੂਲ 'ਚ ਪੜ੍ਹਦੇ ਹਾਂ, ਠੀਕ ਹੈ। ਅੱਜ ਇਹਨੂੰ ਬਾਹਲੀ ਮਾਰੀ, ਟਿਊਸ਼ਨ ਤੇ ਆਇਆ ਤੇ ਮੈਂ ਆਖਿਆ, ਬੇਟਾ ਕਿਹਨੂੰ ਕੁੱਟ ਮਾਰੇ, ਤੇਰੇ ਬਟਨ ਟੁੱਟੇ ਨੇ। ਕੁਛ ਨਹੀਂ ਦੱਸਿਆ। ਆ ਮੂਵੀ ਕਢਾਣ ਗਿਆ ਤੇ ਫਿਰ ਇਹਨਾਂ ਨੇ 15 20 25 ਮੁੰਡਿਆਂ ਨੇ ਢਾਹ ਲਿਆ। ਫਿਰ ਮੈਂ ਗਲੀ ਦੇ ਵਿੱਚ ਬੈਠੀ, ਕਹਿੰਦਾ ਮੰਮੀ ਮੈਨੂੰ ਸਕੂਲ ਵਾਲੇ ਬੱਚਿਆਂ ਨੇ ਕੁੱਟਿਆ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਮੈਡੀਕਲ ਪਰਚਾ ਕਰੋ। ਮੈਂ ਬੇਟਾ ਮੈਂ ਚੱਲਦੀ ਹਾਂ।
ਹੁਣ ਇਹਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹਦੇ ਸਿਰ ਦੇ ਵਿੱਚ ਸੱਟਾਂ ਨੇ, ਢੂਈ ਵਿੱਚ ਗੁੰਮ ਸੱਟਾਂ ਮਾਰੀਆਂ ਹੋਈਆਂ ਨੇ, ਸਿਰ ਇਹਦਾ ਪੱਟਿਆ ਹੋਇਆ ਹੈਗਾ। ਇਹਨਾਂ ਨੇ ਚਾਰ ਵਾਰ ਪਹਿਲਾਂ ਮਾਰਤੇ ਮੇਰੇ ਮੁੰਡੇ ਨੂੰ ਜੀ। ਮੇਰੇ ਮੁੰਡੇ ਨੂੰ ਹੈਗਾ ਖਤਰਾ। ਮੈਂ ਗਰੀਬ ਬੰਦੇ ਆ ਅਸੀਂ, ਨਾ ਸਾਡੇ ਕੋਲੇ ਪੈਸੇ ਦੀ ਸਪੋਰਟ, ਨਾ ਸਾਡੇ ਕੋਲੇ ਬੰਦੇ ਦੀ ਸਪੋਰਟ ਆ। ਦੇਖ ਲਓ, ਅਸੀਂ ਤਿੰਨ ਜਨਾਨੀਆਂ ਜਨਾਨੀਆਂ ਖੜੀਆਂ।
ਇਸ ਤੋਂ ਪਹਿਲਾਂ ਵੀ ਤੁਹਾਡੇ ਬੱਚੇ ਨੂੰ ਜਦੋਂ ਕੁੱਟਿਆ ਤੇ ਉਸ ਤੋਂ ਪਹਿਲਾਂ ਤੁਸੀਂ ਕੋਈ ਕਾਰਵਾਈ ਨਹੀਂ ਕਰਵਾਈ ਇਹਨਾਂ ਤੇ?
ਨਹੀਂ, ਕੋਈ ਦੱਸਿਆ ਨਹੀਂ। ਪ੍ਰਿੰਸੀਪਲ ਮੈਡਮ ਨੇ ਕਿਹਾ, ਕਹਿੰਦਾ ਮੈਡਮ ਇਹਨਾਂ ਮੁੰਡੇ ਮੈਨੂੰ ਤੰਗ ਕਰਦੇ ਨੇ। ਪ੍ਰਿੰਸੀਪਲ ਮੈਡਮ ਕਹਿੰਦੀ ਵੀ ਸਮਝੌਤਾ ਕਰ ਲਓ ਤੁਸੀਂ, ਵੀ ਨਾ ਤੁਸੀਂ ਇਹਨੂੰ ਮਾਰਨਾ ਨਾ ਕੁੱਟਣਾ। ਉਹ ਪ੍ਰਿੰਸੀਪਲ ਕੋਲੇ ਵੀ ਅਸੀਂ ਫੋਨ ਕੀਤਾ ਸੀ, ਉਹ ਕਹਿੰਦੀ ਕਿੰਨੇ ਕੁ ਲੱਗਿਆ ਜੀ? ਮੈਂ ਮੇਰੇ ਮੁੰਡੇ ਨੂੰ ਬਹੁਤ ਕੁੱਟਿਆ ਮਾਰਿਆ, ਤੁਸੀਂ ਸਮਝਾਏ ਨਹੀਂ ਹੈਗਾ, ਪਹਿਲਾਂ ਵੀ ਕਿਹਾ।
ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਉਦੋਂ ਇਹਨੇ ਦੱਸਿਆ ਨਹੀਂ। ਇਹ ਕੜੇ ਕੁੜੇ ਲਏ ਹੋਏ ਸੀ ਇਹਨਾਂ ਨੇ, ਹੋਰ ਖੰਡਰ ਖੁੰਡਰ ਲਏ ਸੀ। ਮੇਰੇ ਮੁੰਡੇ ਨੂੰ ਪਤਾ, ਮੈਨੂੰ ਨਹੀਂ ਪਤਾ ਹੈਗਾ। ਬਾਹਰੋਂ ਮੁੰਡੇ ਬੁਲਾਏ ਸੀ। ਹੁਣ ਵੀ ਦੇਖੋ ਕਿੰਨੀ ਮੀਟਿੰਗ ਖੜੀ ਹੈਗੀ ਆ ਸਿਵਲ ਦੇ ਵਿੱਚ।
ਕਿੰਨੇ ਕੁ ਮੁੰਡੇ ਸੀ ਉਹ?
10 15 25 ਜਣੇ ਸੀ, ਹੁਣ ਵੀ ਖੜੇ ਨੇ, ਆਹ ਖੜੇ ਸਾਹਮਣੇ।
ਅੱਛਾ ਜੀ।
ਹਾਂ, ਆ ਬੇਹੋਸ਼ ਹੋ ਗਿਆ, ਕਿਸੇ ਜਨਾਨੀ ਨੇ ਪਾਣੀ ਪਿਆ, ਟੈਂਪੂ 'ਚ ਭੇਜਿਆ, ਟੈਂਪੂ 'ਚ ਭੇਜ ਕੇ ਘਰੇ ਭੇਜਿਆ, ਘਰੇ 'ਚ ਅਸੀਂ ਇੱਥੇ ਇਹਨੂੰ ਸਿਵਲ 'ਚ ਲੈ ਕੇ ਆਏ।
ਹੁਣ ਤੁਹਾਡੇ ਬੇਟੇ ਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ?
ਮੇਰੇ ਬੇਟੇ ਦੇ ਢੂਹੀ 'ਚ ਗੁੰਮ ਸੱਟਾਂ ਨੇ, ਸਿਰ ਪਾਟ ਰਿਹਾ ਹੈਗਾ।